ਆਪਦੀ ਲੈ ਲਾਂਗੇ ਭੈਣ ਚੋਦ, ਆਪਦੀ ਅੱਗੇ ਤਾਂ ਹੁੰਦਾ ਸੀ ਸਾਰੇ ਪੀਂਦੇ ਹੁੰਦੇ।
ਅਸੀਂ ਨਹੀਂ ਪੀਂਦੇ ਦਾਰੂ ਭੈਣ।
ਪੀਂਦੇ ਨੇ ਦਾਰੂ।
ਤੈਨੂੰ ਮੈਂ ਨਾਲੇ ਕਹੀ ਜਾਂਦਾ ਸੀ।
ਉਹ ਮੈਂ ਇਹਨੂੰ ਬਹੁਤ ਆਖਿਆ ਸੀ, ਮੈਂ ਬਹੁਤ ਆਖਿਆ ਵੀ ਨਾ ਲੜ।
ਉਹ ਮਾਂ।
ਇਹਨਾਂ ਨੇ ਜ਼ਿਆਦੇ ਪੀ ਲਈ ਆ ਇਹਨਾਂ ਨੇ। ਉਹ ਇਹਨਾਂ ਨੂੰ ਬਹੁਤ ਆਖਿਆ।
ਇਹਨੂੰ ਕਹਿ ਗਲਤੀ ਮੰਨ।
ਚੱਲ ਨਿਬੜ ਗਿਆ ਯਾਰ।
ਗਲਤੀ ਮੰਨ ਲੈ।
ਉਹ ਨਿਬੜ, ਉਹ ਨਹੀਂ, ਆ ਜਾ। ਆ ਲੈਵਲ ਆ ਗਾ ਚੱਕ ਮਾੜਾ ਜਿਹਾ। ਸਹੀ ਆ, ਜਮਾਂ ਲੈਵਲ ਚ ਐ। ਕੰਮ ਵੀ ਲੈਵਲ ਚ ਕਰੀਦਾ। ਓਏ, ਓਏ ਨੁੰਨੇ।
ਹਾਂ ਬਾਈ।
ਓ ਸ਼ਰਾਬ ਸ਼ਰੂਬ ਵੇਖ ਲੈ ਕੰਜਰਾ, 31 ਮਾਰਚ ਆ, ਸਸਤੀ ਸੁਸਤੀ ਹੋ ਗਈ ਹੋਈ ਤਾਂ ਵੇਖ ਲੈ ਮੈਸੇਜ ਮੁਸੇਜ।
ਬਾਈ ਵੇਹਨੇ ਆ ਵੇ ਮੈਸੇਜ, ਮੈਸੇਜ ਹੁਣੇ ਵੇਖ ਲੈਨੇ ਆਪਾਂ। ਬਾਈ ਆਉਣ ਵਾਲਾ ਹੀ ਆ ਮੈਸੇਜ ਹੁਣੇ ਹੀ।
ਪੈਂਦਰੇ
ਮੈਸੇਜ ਆ ਗਿਆ, ਆਪਾਂ ਨਾਲ ਦੀ ਨਾਲ ਆਪਾਂ ਠੇਕੇ ਤੇ।
ਸਾਲ ਹੋ ਗਿਆ ਉਡੀਕੀ ਜਾਂਦਿਆਂ ਨੂੰ।
ਉਡੀਕੀ ਜਾਂਦਿਆਂ ਨੂੰ, 31
31 ਮਾਰਚ ਆਊਗੀ, 31 ਮਾਰਚ ਆ ਗਈ, 31 ਮਾਰਚ।
ਆਪਾਂ ਵੇਖਣੇ ਆ ਮੈਸੇਜ।
ਮਾਰਚ ਉਡੀਕੀ ਨੇ ਕਦੋਂ ਦੇ ਆਪਾਂ।
ਹਾਏ ਬੂਟੇ, ਨਜ਼ਾਰਾ ਵੇਖੀਂ ਆਉਂਦਾ। ਕਿਹੜੀ ਲਵਾਂਗੇ ਫਿਰ?
All season.
ਕਿਹੜੀ ਪੀਣੀ ਆ?
All season.
Oxygen?
All season.
All season ਹੁੰਦੀ ਕਿ ਆਕਸੀਜਨ?
All season.
ਅੱਛਾ, ਆਲ ਸੀਜ਼ਨ। ਹਾਏ, ਉਹ ਛੇਤੀ ਛੇਤੀ ਬੰਨ੍ਹ ਲਾ ਕੋਰ।
ਹੁਣ ਤਾਂ ਸਸਤੀ ਆ।
ਉਹ 31 ਮਾਰਚ ਆ।
ਅੱਜ ਤਾਂ ਬਾਈ।
ਛੇਤੀ ਕਰ।
ਬਾਈ ਪਿੱਛੇ ਨੂੰ ਹੀ ਮਾੜਾ ਜਿਹਾ, ਅੱਜ ਤਾਂ
ਉਹ ਵੇਖ ਲਾ ਮੈਸੇਜ।
ਉਹ ਮੈਸੇਜ ਵੇਖ ਲਾ ਆਇਆ।
ਬਾਈ ਮੈਸੇਜ ਆ ਗਿਆ।
ਦੇਖ ਮਾੜਾ ਮੈਸੇਜ।
ਮਾੜਾ ਜਿਹਾ ਵੇਖੀਂ ਯਾਰ।
ਆ ਗਿਆ ਬਾਈ ਮੈਸੇਜ।
ਸੱਚੀ ਆ ਗਿਆ ਓਏ?
ਹਾਂ ਬਾਈ, ਆ ਗਿਆ।
ਸੱਚੀ ਸਸਤੀ ਹੋ ਗਈ?
ਹਾਂ, ਹੋ ਗਈ ਬਾਈ ਸਸਤੀ।
ਸੱਚੀ ਸਸਤੀ ਹੋ ਗਈ ਓਏ?
ਹੋ ਗਈ ਬਾਈ।
ਛੱਡੋ ਕਾਜ ਕੁਝ ਭੈਣ ਦੇ, ਲੈ ਕੇ ਆਈਏ ਡੱਬਾ।
ਚਲੋ, ਚਲੋ।
ਚਲੋ।
ਹੈਂ?
ਚਲੋ ਬਾਈ।
ਲੈ ਆਈਏ।
ਚਲੋ, ਚਲੋ।
ਖੜ ਜਾ ਕੋ।
ਬਾਈ, ਅੱਗੇ ਤਾਂ ਭਾਬੀ ਲੜਦੀ ਰਹਿੰਦੀ ਆ ਯਾਰ।
ਭਾਬੀ ਲੜਦੀ ਆ, ਭਾਬੀ ਲੜੀ ਜਾਵੇ। ਹਾਂ। ਨਹੀਂ, ਨਹੀਂ, 31 ਮਾਰਚ ਆਈ ਆ, ਮਸਾਂ ਪੀਣੀ ਆ।
ਲੜਦੀਆਂ ਹੀ ਰਹਿੰਦੀਆਂ।
ਲੜਦੀ ਰਹਿੰਦੀ ਭਾਬੀ, ਚੇਤੇ ਕਰਾਤੀ, ਮੇਰਾ ਮੂਡ ਹੀ ਆਫ ਕਰਾਤਾ ਯਾਰ।
ਯਾਰ, ਅੱਗੇ ਤਾਂ ਹੁੰਦੀ ਆ।
ਓ ਯਾਰ। ਹੈਂ?
ਉਹ ਅੱਗੇ ਕਨੱਖਾ ਜਿਹਾ ਝਾਕੀ ਜਾਂਦੀ ਆ।
ਕਨੱਖਾ ਝਾਕਦੀ ਤਾਂ ਕੀ ਹੋ ਗਿਆ?
ਓਏ ਇੱਕ ਦਿਨ ਨਾ।
ਕਿਵੇਂ ਗੇਲੇ ਫਿਰ ਲਾਏਗਾ ਘੁੱਟ ਕੇ ਮਾੜੀ ਜਿਹੀ?
ਲਾ ਲਾਂਗੇ।
ਲਾ ਲੇਗਾ?
ਲਾ ਲਾਂਗੇ।
ਹਾਏ, ਗੇਲਾ ਵੀ ਪੀਊ ਅੱਜ। ਅੱਜ ਫਿਰ ਸਾਰੇ ਰਲ ਕੇ। ਆਪਣੀ ਪਾਰਟੀ ਤਾਂ ਸਾਲ ਤੋਂ ਹੁੰਦੀ ਆ।
ਹਾਂ।
ਮਸਾਂ ਆਉਂਦੀ ਆ।
ਸਾਲ ਬਾਅਦ ਦਿਨ ਆਉਂਦਾ ਬਾਈ।
ਬਾਈ, ਕੰਮ ਤਾਂ ਨਿੱਤ ਹੀ ਕਰਨਾ ਯਾਰ।
ਕੰਮ ਤਾਂ ਆਪਾਂ ਨਿੱਤ ਹੀ ਕਰਦੇ ਆ, ਇੱਕ ਦਿਨ 31 ਮਾਰਚ ਆ ਗਈ ਹੁਣ।
ਬਾਬਾ, ਜੇ ਸ਼ਰਾਬੀ ਸ਼ਰੂਬੀ ਹੋ ਗਏ ਤਾਂ ਲੈ ਜਾਏਗਾ?
ਲੈ ਜਾਵਾਂਗੇ, ਲੈ ਜਾਵਾਂਗੇ।
ਤੂੰ ਹੀ ਲੈ ਕੇ ਜਾਣਾ।
ਮੈਂ ਕਹਿਣਾ
ਤੂੰ ਹੀ ਸਿਆਣਾ ਬੰਦਾ, ਅਸੀਂ ਤਾਂ ਕਮਲੇ ਹੀ ਆ।
ਲੱਦ ਕੇ ਜਾਵਾਂਗੇ।
ਸੱਚੀ ਯਾਰ।
ਉਹ ਵੀ ਟੈਂਪੂ ਤੇ।
ਕਿਹੜੇ ਤੇ?
ਤਿੰਨ ਪਹੀਆਂ ਵਾਲੇ ਤੇ।
ਮੈਂ ਟੈਂਪੂ ਤੇ। ਉਹ ਪਾਣੀ ਪਈ, ਪਾਣੀ ਦੀ, ਥੋੜ੍ਹਾ ਜਿਹਾ ਪਾਣੀ ਪਾ ਬਾਬਾ ਯਾਰ, ਛੇਤੀ ਕਰ ਯਾਰ। ਪਾਣੀ ਦੇ ਬੰਨੀਏ ਕੋਰਾਂ ਇੱਟਾਂ ਉੱਟਾਂ ਲਾਓ ਕਰਾਂ ਛੇਤੀ।
ਬੜਾ ਛੇਤੀ।
ਚੱਲਾਂਗੇ ਫਿਰ, ਛੇਤੀ ਕਰੋ।
ਹਿੰਮਤ ਕਰੋ ਮਾੜੀ।
ਨੋਨੇ ਦੇ ਤਾਂ ਕੀੜੇ ਲੜੀ ਜਾਂਦੇ ਆ।
ਬਾਈ, ਕੀੜੇ ਲੜਨੇ ਹੀ ਆ, ਸਾਲ ਬਾਅਦ ਦਿਨ ਆਉਂਦਾ।
ਉਹ ਮੇਰੇ ਕੀੜੇ ਤਾਂ ਐਂ ਕਰੀ ਜਾਂਦੇ ਆ। ਉਹ ਮੁਰਦਾਬਾਦ ਰਾਜੂ ਮੱਤਾ ਮੁਰਦਾਬਾਦ, ਰਾਜੂ ਮੱਤਾ ਮੁਰਦਾਬਾਦ। ਜਦੋਂ ਮਾੜਾ ਜਿਹਾ ਤੂੰ ਨਾਂ ਲਿਆ ਨਾ, ਹੁਣ ਕਹਿਣ ਲੱਗਿਆ, ਹਾਏ ਰਾਜੂ ਮੱਤਾ ਤਾਂ ਹੋ ਗਿਆ ਜਿੰਦਾਬਾਦ, ਰਾਜੂ ਮੱਤਾ ਜਿੰਦਾਬਾਦ। ਹੁਣ ਮਾੜਾ ਜਿਹਾ ਕਹਿਣ ਲੱਗਿਆ।
ਬਾਈ ਮਾੜੀ ਹਿੰਮਤ ਕਰੋ।
ਕੀ ਬਾਈ, ਕਿਹੜੀ ਪੀਏਗਾ?
ਬਾਈ ਮੈਂ ਸਸਤੀਆਂ ਹੀ ਆ ਸਾਰੀਆਂ।
ਉਦੋਂ ਹੀ ਕੀੜੇ ਮਿਟਾ ਦੇਣੇ ਆਪਾਂ।
ਹੈਂ?
ਅੱਜ ਤਾਂ ਸਾਰੀਆਂ ਹੀ ਸਸਤੀਆਂ, ਜਿਹੜੀ ਮਰਜ਼ੀ ਪਿਆ ਦੋ।
ਅੱਜ ਤਾਂ ਚੰਗੀ ਚੰਗੀ ਤੋਂ ਜਿਹੜੀ ਮਰਜ਼ੀ ਪੀਓ ਬਾਈ।
ਸੱਚੀ ਯਾਰ?
ਹਾਂ।
ਹੋਰ ਯਾਰ, ਅਸੀਂ ਤਾਂ ਸਾਲ ਹੋ ਗਏ ਡਿੱਕੀ ਜਾਂਦੇ ਵੀ 31 ਮਾਰਚ ਆਊਗੀ ਤਾਂ ਡੱਬਾ ਲਵਾਂਗੇ।
ਡੱਬੇ ਉੱਠਣਗੇ ਬਾਈ, ਡੱਬੇ।
ਹਾਏ। ਯਾਰ ਆ ਯਾਰ ਵਿੱਕੀ ਪੁੱਤ।
ਹਾਂਜੀ ਬਾਈ।
ਵਿੱਕੀ ਖੰਡ।
ਹਾਂਜੀ ਹਾਂਜੀ।
ਹਾਏ ਮੇਰੀ ਮਿਸ਼ਰੀ।
ਅੱਜ ਤਾਂ ਨਹੀਂ ਮਿੱਠਾ।
ਇੰਨਾ ਮਿੱਠਾ ਬਾਈ ਹੋਣਾ ਪੈਂਦਾ, ਕੀ ਕਰਾਂ?
ਬਾਈ ਵੇਖਾਂ ਮੈਸੇਜ?
ਵੇਖ ਲੈ ਯਾਰ ਮੈਸੇਜ ਜੇ ਆ ਗਿਆ ਤਾਂ। ਯਾਰ ਇਹ ਤਾਂ ਐਵੇਂ ਮਰੀ ਜਾਂਦਾ ਯਾਰ।
ਬਾਈ ਮੈਸੇਜ।
ਕਾਹਦੇ ਵੇਖਾਂ ਬਾਈ?
ਤੂੰ ਐਂ ਕਰ, ਫੇਸਬੁੱਕ ਤੇ ਵੇਖ।
ਫੇਸਬੁੱਕ ਤੇ ਵੇਖ ਬਾਈ।
ਜਾਂ ਵੇਖ YouTube ਤੇ, ਉਹ ਗੂਗਲ ਤੇ ਹੀ ਕੱਢ ਕੇ ਵੇਖ ਲੈ ਜੇ ਆਉਂਦਾ ਤਾਂ।
ਮੈਪ ਤੇ।
ਮੈਪ ਤੇ ਆਜੂ।
ਮੈਪ ਤੇ ਨਹੀਂ ਆਉਂਦਾ।
ਖੰਡ।
ਹਾਂਜੀ ਬਾਈ।
ਵੇਖ ਲੈ ਯਾਰ ਕੀ ਬਣਿਆ।
ਬਾਈ ਵੇਖੀ ਜਾਂਦਾ ਯਾਰ।
ਵੇਖੀ ਜਾਂਦਾ?
ਹਾਂ।
ਵੇਖ ਯਾਰ ਫਿਰ।
ਮਾੜਾ ਛੇਤੀ ਵੇਖ।
ਵੇਖੀ ਜਾਂਦਾ ਪੋਸਟ।
ਕੀੜੇ ਲੜੀ ਜਾਂਦੇ ਦਾਰੂ ਵਾਲੇ।
ਇਹ ਕੀੜੇ ਕੀ?
ਆ ਗਿਆ ਬਾਈ, ਮੈਸੇਜ ਆ ਗਿਆ।
ਆ ਗਿਆ?
ਹਾਂ ਬਾਈ।
ਸੱਚੀ ਆ ਗਿਆ ਯਾਰ?
ਸਸਤੀ ਹੋ ਗਈ।
ਚੱਲ ਗਏ ਫਿਰ?
ਬਾਈ ਮੈਸੇਜ। ਚਲੋ ਚਲੋ ਬਾਈ, ਛੇਤੀ
ਚੱਲ ਗਏ। ਉਹ ਛੱਡ ਯਾਰ।
ਛੱਡ ਦੇ ਯਾਰ, ਕੰਮ ਕੁੰਮ ਤਾਂ ਨਿਆਤੀ ਕਰਦੇ ਆ, ਆਜੋ।
ਆ ਜਾਓ।
ਯਾਰ, ਚਲੋ ਚਲੋ।
ਆ ਜਾਓ ਯਾਰ, ਚੱਲੀਏ।
ਚੱਲ ਬਈ।
ਆ ਜਾਓ।
ਆਜੋ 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 ਆਜੋ।
ਚਲੋ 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 ਕਾਕਾ।
ਆਜੋ।
ਭੱਜ ਕੇ ਤਾਂ ਭੱਜ ਕੇ।
ਭੱਜ ਕੇ ਚਲੋ।
ਆਇਆ, ਸਸਤੀ ਹੋ ਗਈ।
ਆ ਜਾ ਹੁਣ ਬਾਈ।
ਅੱਜ ਤਾਂ ਹੋ ਗਈ ਸਸਤੀ।
ਹੌਲੀ ਹੌਲੀ ਭੱਜ ਕੇ ਚਲੋ ਬਾਈ।
ਚਲੋ ਚਲੋ ਯਾਰ,
ਸਸਤੀ ਹੋ ਗਈ।
ਹੋਰ ਯਾਰ, ਸਸਤੀ ਆ ਤਾਂ।
ਸਸਤੀ ਆ ਤਾਂ ਭੈਣ ਚੋਦ ਰਾਜੀ ਰਾਜੀ ਹੋ ਗਈ।
ਆ ਕੈਟਲੀ ਮੈਂ ਕੋਲ।
ਪਾਲਾ ਪਾਲਾ।
ਪਾਲਾ ਕੀ
ਮੈਂ ਤਾਂ ਮਾਰ ਕੱਚੀ ਪਾਵਾਂਗੇ ਬਾਈ, ਆ ਜਾਓ।
ਚੱਲ ਬਾਈ, ਛੇਤੀ ਕਰ।
ਹੈਲੋ।
ਹਾਂਜੀ।
ਇਹ ਕਿਹੜੇ ਖੇਤਰ ਚੱਲੀਏ?
ਦਾਣਾ ਮੰਡੀ ਤੇ ਚੱਲਦੇ, ਉੱਥੇ ਦਾਰੂ ਵਧੀਆ ਹੁੰਦੀ ਤੇ।
ਦਾਣਾ ਮੰਡੀ ਵਾਲੇ ਤੇ?
ਖਾਣਾ ਸਾਫ ਹੀ ਹੁੰਦੀ ਉੱਥੇ।
ਮੈਂ ਹਾਂ, ਉੱਥੇ ਬਹਿ ਕੇ ਖਾਣ ਨੂੰ ਹੈਗਾ ਜੁਗਾੜ ਕੋਈ ਨਾ।
ਯਾਰ ਮਰ ਗਿਆ।
ਪੀਣ ਨੂੰ ਵਧੀਆ।
ਹਾਂ।
ਉਹ ਮੈਂ ਯਾਰ ਅਸੀਂ ਉਦੋਂ ਪੀਂਦੇ ਰਹੇ ਹਾਂ।
ਦਾਣਾ ਮੰਡੀ
ਹਾਂ, ਚੱਲ ਯਾਰ।
ਚੱਲ ਚੱਲ ਕੇ ਆ ਯਾਰ, ਚੱਲ ਯਾਰ।
ਬਾਈ ਕਿਹੜੀ ਪੀਏਗਾ?
ਆਲਸੀਨ ਬਾਈ।
ਕਿਹੜੀ ਪੀਏਗਾ?
ਆਲਸੀਨ।
ਉਹ ਮੈਂ ਕਹਿੰਦਾ ਵਧੀਆ ਜੀ ਖਾਸਾ ਲੈ ਲੋ।
ਚੰਗੀ ਖਾਸਾ ਲੈ ਲਈਏ।
ਹਾਂ।
ਉਹ ਖਾਸਾ ਪੀ ਗਿਆ, ਹਾਸਾ ਨਿਕਲ ਜਾਂਦਾ।
ਉਹ ਮੋਟਾ ਸੰਤਰਾ ਨਹੀਂ ਵਧੀਆ ਹੁੰਦੀ?
ਆ ਉਹ ਵਧਗਾ ਜੀ ਆਉਂਦੀ ਆ ਇੱਕ, ਉਹ ਮੋਟਾ ਸੰਤਰਾ ਸਿਰਾ ਦਾਰੂ ਆ, ਵਧਗਾ ਜੀ ਲੈ ਲਾਂਗੇ ਖਾਸਾ ਖੂਸਾ।
ਹੈਗੀ ਤਾਂ ਬਈ ਸਿਰਾ ਹੀ ਆ, ਦੂਜੀ ਕਿਹੜਾ ਮਾਰ ਕੰਮ ਕਰੇ।
ਮੈਂ ਕਹਿੰਦਾ ਮੋਟਾ ਸੰਤਰਾ ਵਾਲੀ ਵਧੀਆ ਹੁੰਦੀ ਆ।
ਬਾਈ ਬਹੁਤ ਵਧੀਆ ਦਾਰੂ ਆ।
ਨਾਲੇ ਮੋਟਾ ਸੰਤਰਾ ਹੁੰਦਾ ਉਹਦੇ ਤੇ।
ਮਿੱਠੀ ਹੁੰਦੀ ਪੀਣ ਚ ਵੀ ਨਾਲੇ।
ਹਾਂ, ਨਾਲੇ ਖੰਡ ਵਰਗੀ ਹੁੰਦੀ।
ਅਸੀਂ ਤਾਂ ਜਾਈਏ।
ਜਾਣਾ ਨਹੀਂ।
ਉਹ ਅਸੀਂ ਠੇਕੇ ਤੇ ਜਾਈਏ ਪਹਿਲਾਂ।
ਭਾਇਆ ਪੀ ਠੇਕੇ ਤੇ ਚੱਲਣਾ, ਦੋ ਪੇਟੀਆਂ ਲੈਣੀਆਂ, ਕਿਹੜੀ ਪੀਣੀ ਆ ਓਏ?
ਜਿਹੜੀ ਮਰਜ਼ੀ ਲੈ ਲਓ।
ਮਰਜ਼ੀ, ਸਾਰਿਆਂ ਸਸਤੀਆਂ। ਡੱਬੇ, ਡੱਬੇ ਚੱਕਾਂਗੇ ਬਾਈ। ਹੈਂ? ਡੱਬੇ ਚੱਕਾਂਗੇ, ਡੱਬੇ।
ਕਿੰਨੇ ਲੈਣੇ ਆ ਤੂੰ?
ਡੱਬੇ ਪੰਜ ਚਾਰ ਤਾਂ ਲੈ ਕੇ ਜਾਵਾਂਗੇ ਜੀ।
ਪੰਜ ਤੂੰ ਲੈਣੇ ਆ? ਤੂੰ ਕਿੰਨੇ ਲੈਣੇ ਓਏ?
ਦੋ।
ਉਹ ਤੂੰ ਕਿੰਨੇ ਲਏਗਾ?
ਮੈਂ ਤਾਂ ਦੋ ਕੁ ਡੱਬੇ।
ਬਾਈ, ਤਿੰਨ ਮੈਨੂੰ ਦਵਾ ਦੀਂ।
ਤਿੰਨ ਡੱਬੇ?
ਹਾਂਜੀ।
ਭਾਵੇਂ ਵੀਰੋ, ਦਰਜਨ ਡੱਬੇ ਹੀ ਤਾਂ ਮਤਲਬ ਆਪਾਂ ਹੀ ਲੈ ਲਾਂਗੇ।
ਯਾਰ ਵਧੀਆ ਹੋ ਗਿਆ, ਸਸਤੀ ਮਿਲ ਗਈ ਦਾਰੂ ਭਾਵੇਂ ਡੇਲੀ 200-300 ਲਾਉਣਾ ਪੈਂਦਾ ਸੀਗਾ।
ਤੇ ਹੋਰ ਯਾਰ, ਨਿੱਤ ਦਾ 500-400 ਰੁਪਏ ਦਾ ਖਰਚਾ ਸੀਗਾ, ਹੁਣ ਸਸਤੀ ਹੋ ਗਈ, ਥੋੜ੍ਹੇ ਪੈਸੇ ਲੱਗਣਗੇ, ਘਰ ਦਾ ਖਰਚਾ ਬਚੂਗਾ।
ਨਾਲੇ ਬਾਈ ਆਪਣਾ ਖੁਸ਼ ਹੋ ਜਾਊਗਾ।
ਨਾਲੇ ਬਾਈ ਖੁਸ਼ ਹੋ ਜਾਊਗਾ, ਕੰਮ ਕਰਦੇ ਆ, ਨਾਲੇ ਆਪਣਾ ਖਰਚਾ
ਉਹ ਕੰਜਰੋ, ਕਦੋਂ ਦਾ ਮੈਂ ਉਡੀਕੀ ਜਾਂਦਾ, ਤੁਸੀਂ ਕਿੰਨਾ ਟਾਈਮ ਲਾਇਆ?
ਉਹ ਲਿਆਂਦੀ ਕਿੱਟ ਭਰ ਕੇ ਬਾਈ,
ਬਾਈ, ਕਿੱਟ ਲੈ ਆਇਆ ਭਰ ਕੇ।
ਆ ਕਿੱਟ ਭਰ ਲਿਆਂਦੀ?
ਹਾਂ ਬਾਈ, ਕਿੱਟ ਲਿਆਂਦੀ ਭਰ ਕੇ। ਫੁੱਲ ਲਿਆਇਆ ਬਾਈ ਭਰ ਕੇ।
ਬਿੱਗ ਪੇਪਰ ਆ।
ਹਾਂ ਬਾਈ, ਹਾਂ, ਪੂਰੀ ਫੁੱਲ ਭਰੀ ਆ ਬਾਈ। ਆ ਵੇਖ ਬਾਈ, ਫੁੱਲ ਭਰੀ ਆ, ਤੂੰ ਵੇਖ ਇੱਧਰ।
ਹਾਏ ਹਾਏ, ਸਾਰੀ ਕਿੱਟ ਭਰ ਲਿਆਂਦੀ, ਨਜ਼ਾਰਾ ਆਏ ਓਏ। ਆ ਹੋਟਲ ਵੀ ਇੱਥੇ ਬਈ ਆ।
ਢਾਬੇ ਤੇ ਬਈ ਆ।
ਆ ਬੈਠੇ ਆਪਣੇ ਬੰਦੇ ਵੀ। ਉਹ ਕਿਵੇਂ ਆ?
ਉਹ ਕਿਹੜੀ ਲਿਆਂਦੀ ਆ?
Bag paper, bag paper.
Bag paper ਲਿਆਂਦੀ ਆ?
ਲਿਆਂਦੀ ਬਸ।
ਠੀਕ ਆ, ਠੀਕ ਆ, ਠੀਕ ਆ।
ਨਜ਼ਾਰੇ ਆ ਜਾਣਗੇ।
ਮੈਂ ਕਹਿਣਾ ਠੀਕ ਆ।
ਹਾਂ, ਬੈਠੋ, ਬੈਠੋ। ਤੁਸੀਂ ਕਦੋਂ ਆਏ ਸੀਗੇ?
ਆਂਡੇ ਉਂਡੇ ਫਿਰ?
ਅਸੀਂ ਤਾਂ ਵਾਹਵਾ ਟਾਈਮ ਤੋਂ।
ਆਂਡੇ ਉਂਡੇ ਮੰਗਾਈ ਬੈਠੇ ਆ?
ਆਂਡੇ ਮੰਗਾ ਲਏ ਜੀ।
ਮੰਗਾ ਲਏ ਸੀ?
ਹਾਂ ਬਾਈ।
ਕਿਹੜੀ ਪੀਤੀ ਫਿਰ?
ਓ ਬਾਈ ਕੀ?
ਇੱਧਰ।
ਲਓ ਬਾਈ।
ਲਿਆਓ ਜੀ, ਲਿਆਓ।
ਫੜੋ, ਫੜੋ, ਫੜੋ।
ਉਹ ਲਿਆ, ਕੱਢੋ ਯਾਰ।
ਯਾਰ, ਕੱਢੋ ਗਲਾਸ
ਯਾਰ, ਗਲਾਸ ਗਲੂਸ ਖੋਲ। ਪਾਣੀ ਨੂੰ ਕੀ ਆ, ਸੁੱਕੀ ਪੀਵਾਂਗੇ।
ਨਹੀਂ ਯਾਰ, ਵੱਧ ਹੋ ਜਾਣੀ।
ਨਹੀਂ, ਨਹੀਂ ਯਾਰ,
ਸੁੱਕੀ ਪੀਵਾਂਗੇ, ਪਾਣੀ ਨੂੰ
ਕੀ ਯਾਰ, ਮੁੜ ਕੇ
ਨਹੀਂ, ਨਹੀਂ ਬਾਈ ਯਾਰ, ਪਾਣੀ ਦਾ ਚਾਹੀਦਾ ਜ਼ਰੂਰੀ ਯਾਰ।
ਉਹ ਮੁੜ ਕੇ ਤੁਹਾਨੂੰ ਲੈ ਜਾਊ ਕਿਹੜਾ?
ਚਾਹੀਦਾ ਯਾਰ, ਥੋੜਾ।
ਉਹ ਲੈ ਜਾਂਗੇ, ਜਾ ਵੜਾਂਗੇ।
ਵਧੀਆ।
ਇੱਧਰ ਨੂੰ ਕਰ
ਲੱਗਦਾ ਜੀ ਆਪਾਂ ਜਾ ਕੇ ਬੈਕਵਰਡ ਏਰੀਆ ਦਾ।
ਪਾਣੀ ਨਹੀਂ ਆਉਂਦਾ।
ਪਹਿਲੇ ਦਿਨ ਗਿਆ, ਪਹਿਲਾ ਫੰਕਸ਼ਨ ਲਾਇਆ।
ਉਹ ਫਿਰ ਇੱਕ ਇੱਕ ਲਾ ਦੋ।
ਇੱਕ ਇੱਕ ਸੁੱਕੀ ਦੇ ਲਾ ਲਈਏ।
ਸੰਗ ਪਾ
ਸੁੱਕੀ ਯਾਰ ਬਾਈ,
ਸੁੱਕੀ ਪੀਣੀ ਸਸਤੀ ਹੋ ਜੇ।
ਉਹ ਬੈਠੇ ਸੀਗੇ ਸਾਰੇ।
ਲਓ ਬਾਈ ਜੀ, ਪਾਣੀ।
ਉਹ ਪੈਗ ਪੁੱਗ
ਲਓ, ਲਓ ਬਾਈ।
ਉਹ ਪੀ ਬੜਾ ਸਰੂਪ ਜਿਹਾ ਦਿੱਤਾ।
ਆਵਾਜ਼ ਥੋੜੀ ਜਿਹੀ ਪਾਵਾਂ।
ਪਾ, ਪਾ ਯਾਰ, ਪਾ, ਪਾ ਯਾਰ।
ਨਹੀਂ ਯਾਰ।
ਇੰਨੀ ਕੁ ਨਾਲ ਕੀ ਹੁੰਦਾ ਯਾਰ? ਇੰਨੀ ਕੁ ਨਾਲ ਕੁਛ ਨਹੀਂ ਹੁੰਦਾ ਗਾ।
ਉਹ ਇੰਨੀ ਨਾਲ ਕੀ ਹੁੰਦਾ, ਪਾ, ਪਾ ਯਾਰ।
ਤੂੰ ਵੀ ਪਾ ਲਾ ਭੈਣ ਦਾ, ਤੂੰ ਮੈਥੋਂ ਹੀ ਪਵਾਈ ਜਾਂਦਾ।
ਉਹ ਲੈ, ਮੈਂ ਪਾ ਦਿੰਦਾ।
ਹੁਣ ਪਾ ਦੇ ਚੱਜ ਨਾਲ।
ਲੈ।
ਬਸ ਬਸ, ਕੋਈ ਕੰਮ ਨਾ।
ਖਾਲੀ ਬੋਤਲ ਦੀ ਕਿੱਥੇ ਰੱਖਤੀ?
ਵਾਹ, ਚੱਜ ਨਾਲ ਤਾਂ ਪਾ ਦੇ ਮੈਨੂੰ।
ਉਹ ਪਾ ਦਿੰਨੇ ਆ, ਸਾਰੀ ਪਾ ਦਿੰਨੇ ਆ। ਲੈ, ਖਾਲੀ ਕਰਤੀ ਬਈ, ਚੱਕ। ਆ ਲੈ ਬਈ।
ਚੱਕ ਲਓ ਨਾ, ਮੈਨੇ ਗਏ।
ਚੱਕੋ ਬਈ।
ਵੇਲੇ ਕੀ ਸਾਨੂੰ ਥੋੜਾ ਥੋੜਾ ਜਿਹਾ, ਤੂੰ ਗਲਾਸ ਭਰ ਲਿਆ।
ਚੱਕੋ।
ਵਾਹ, ਭਰ ਲੈ, ਭਰ ਲੈ, ਆ ਲੈ, ਭਰ ਲੈ।
ਬਸ, ਤੇ ਆਪਦੀ ਲੈ ਲਾਂਗੇ।
ਆਪਦੀ ਲੈ ਲਾਂਗੇ ਭੈਣ ਚੋਦ, ਆਪਦੀ ਅੱਗੇ ਤਾਂ ਹੁੰਦਾ ਸਭ। ਅਰੇ ਪੀਂਦੇ ਹੁੰਦੇ।
ਅਸੀਂ ਨੀ ਪੀਂਦੇ ਦਾਰੂ ਭੈਣ।
ਹਾਂ, ਪੀਂਦੇ ਨੇ ਦਾਰੂ।
ਅਗਲੇ ਦੀ ਦਾਰੂ ਪੀ ਕੇ ਤੂੰ ਗਾਲਾਂ ਕੱਢਦਾ, ਤੇਰੀ ਭੈਣ ਚੋਦਾ, ਤੂੰ ਦਾਰੂ ਪੀ ਕੇ ਅਗਲੇ ਦੀ ਨਾਲੇ ਕਰਦੀ ਕੀ ਗੱਲ ਆ ਤੇਰੇ?
ਗਾਲਾਂ ਕੱਢ
ਨਾ ਨਾ ਓਏ।
ਉਹ ਛੜਾ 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 ਛੜਾ।
ਦੋ ਤਿੰਨ ਵਾਰ ਇਹਨੇ ਉਹਨੂੰ ਵੀ ਤੈਨੂੰ ਕਹਿੰਦਾ ਸੀ ਨਾ ਪਿਆ ਇਹਨੂੰ ਭੈਣ ਚੋਦ ਨੂੰ।
ਉਹ ਛੜਾ ਛੜਾ ਛੜਾਓ ਯਾਰ, ਨਾ ਨਾ ਨਾ, ਏ ਆ ਜਾ ਆ ਜਾ, ਛੜਾ ਛੜਾ
ਛੜਾ ਇਹਨਾਂ ਨੂੰ
ਲੜੋ ਨਾ ਲੜੋ ਨਾ ਨਾ ਯਾਰ, ਨਾ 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 ਨਾ
ਤੈਨੂੰ ਮੈਂ ਕਹੀ ਨਾ। ਮੈਂ ਤੇਰੇ ਫੜ
ਨਹੀਂ ਨਹੀਂ ਯਾਰ, ਉਹ ਛੜਾ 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 ਚੱਕ।
ਫੜ ਫੜ ਫੜ।
ਯਾਰ ਭਾਈ ਨਾ ਲੜੋ, ਲੜੋ ਨਾ ਲੜੋ।
ਫੜ ਫੜ।
ਤੈਨੂੰ ਮੈਂ ਨਾਲੇ ਕਹੀ ਜਾਂਦਾ ਸੀ।
ਉਹ ਮੈਂ ਇਹਨੂੰ ਬਹੁਤ ਆਖਿਆ ਸੀ, ਮੈਂ ਬਹੁਤ ਆਖਿਆ ਵੀ ਨਾ ਨਾ ਲੜ।
ਉਹ ਮਾਂ
ਇਹਨੇ ਜ਼ਿਆਦੇ ਪੀ ਲਈ ਯਾਰ ਇਹਨਾਂ ਨੇ। ਉਹ ਇਹਨਾਂ ਨੂੰ ਬਹੁਤ ਆਖਿਆ ਸੀ ਵੀ ਉਹ ਲੜਦਾ ਨਹੀਂ, ਨਹੀਂ ਲੜਨਾਗਾ।
ਉਹ ਗਾਲਾਂ ਕੱਢਦਾ ਸੀ ਯਾਰ।
ਨਹੀਂ ਯਾਰ।
ਪਹਿਲਾਂ ਗਾਲਾਂ ਇਹਨੇ ਮੈਨੂੰ।
ਕੱਢੀ ਸੀ ਯਾਰ।
31 ਮਾਰਚ ਸੀ ਯਾਰ।
31 ਮਾਰਚ ਕਰਕੇ ਸਸਤੀ ਨਹੀਂ ਲੜੋ ਨਾ।
ਨਹੀਂ ਲੜਨਾ ਯਾਰ, ਕਹਿਣਾ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਕੋਈ ਨਹੀਂ ਲੜਨਾ ਨਹੀਂ ਪੁੱਤਰ
ਲੜਨ ਵਾਲੀ ਗੱਲ ਹੀ ਨਹੀਂ ਸੀ ਕੋਈ।
ਬਾਈ ਯਾਰ, ਮੇਰੇ ਨਾਲ ਖਾਂਦੇ ਪੀਂਦੇ ਆ ਨਾ, ਆ ਵੀ ਮੇਰੇ ਗਲ ਪੈ ਗਈ ਯਾਰ।
ਕਹਿਣਾ। ਓਹੋ।
ਗਾਲ ਕਿਹਨੂੰ ਗਾਲ ਕੱਢੀ ਸੀ?
ਉਹ ਨਹੀਂ ਯਾਰ।
ਯਾਰ ਨਹੀਂ ਲੜਨਾ ਯਾਰ, ਨਾ ਨਾ ਯਾਰ, ਇਹ ਕੰਮ ਨਹੀਂ ਕਰਨਾ ਯਾਰ।
ਨਹੀਂ
ਇਕੱਠੇ ਰਹਿੰਦੇ ਯਾਰ। ਉਹ ਮੈਂ ਤਾਂ ਛਡਾਉਂਦਾ ਸੀ ਇਹਨਾਂ ਨੂੰ ਯਾਰ।
ਨਹੀਂ ਜੀ, ਇਹ ਨਹੀਂ ਹੁੰਦਾ ਕੰਮ ਇਹ।
ਇਹਨਾਂ ਦਾ
ਨਹੀਂ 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 ਯਾਰ, ਨਹੀਂ।
ਇਹ ਲੜਾਈ ਨਹੀਂ ਰਹਿਣੀ, ਜ਼ਿੰਦਗੀ ਮੁੱਕ ਜਾਣੀ ਹੈ।
ਹਾਂ।
ਲੜਨ ਆਵੇ ਬਾਈ ਹੋਟਲ ਵਾਲੇ ਦਾ ਆਵੇ।
ਗੱਲਾਂ ਕਰਨੀਆਂ ਰਹਿੰਦੀਆਂ।
ਤੁਹਾਡੀ ਗੱਲ ਮੰਨ
ਨਹੀਂ ਲੜਨਾ ਹੀ ਨਹੀਂ ਕਿਸੇ ਗੱਲ ਨਾਲ ਯਾਰ।
ਮੰਨ ਲਿਆ ਬਾਈ, ਤੁਸੀਂ ਵੱਡੇ ਨਾ, ਅਸੀਂ ਤੁਹਾਡੀ ਗੱਲ ਮੰਨ ਲੈਂਦੇ ਆ।
ਕੋਈ ਚੀਜ਼ ਚਾਹੀਦੀ ਆ ਨਹੀਂ ਯਾਰ, ਇਹ ਗੱਲ ਕੀ
ਪਰ ਲੜਨਾ ਨਹੀਂਗਾ।
ਪਹਿਲਾਂ ਨਹੀਂ ਕੀਤੀ ਸੀ ਬਾਈ ਯਾਰ।
ਚੱਲ ਕੋਈ ਗੱਲ
ਨਹੀਂ ਪਹਿਲ ਕਰੀ।
ਉਹ ਚੱਲ ਮੇਰੇ ਭਰਾ
ਗੱਲਾਂ ਨਹੀਂ ਕਰਕੇ।
ਕਹੀ ਜਾਂਦਾ ਇਹ
ਨਹੀਂ ਯਾਰ, ਲੜਨਾ ਹੀ ਨਹੀਂ ਆਪਾਂ, ਲੜਨਾ ਹੀ ਨਹੀਂ ਕੁਛ ਆਪਾਂ। ਕਿਹਾ ਕਿ ਨਹੀਂ ਵੱਡੇ ਭਾਈ।
ਨਹੀਂ ਲੜਦੇ, ਨਹੀਂ ਲੜਦੇ, ਨਹੀਂ ਲੜਦੇ।
ਨਹੀਂ ਲੜਨਾ ਕਿਸੇ ਦਾ ਕੁਛ ਨਹੀਂ ਕਹਿਣਾਗਾ।
ਇਹ ਪੈਗ ਪਿੱਛੇ ਲੜਿਆ ਮੇਰੇ ਨਾਲ ਯਾਰ।
ਹਾਂ, ਪੈਗ ਪਿੱਛੇ ਲੜਿਆ।
ਚੱਲ ਦਾਰੂ ਸੀ ਯਾਰ।
ਕੋਈ ਗੱਲ ਨਹੀਂ ਬਾਬਾ, ਕੋਈ ਗੱਲ ਹੀ ਨਹੀਂ।
ਚੱਲ ਯਾਰ, ਸੌਰੀ ਯਾਰ। ਉਹ ਚੱਲ, ਚੱਲ ਨਿਬੜ ਗਿਆ ਯਾਰ।
ਇਹਨੂੰ ਕੋਈ ਗਲਤੀ ਮੰਨ। ਗਲਤੀ ਮੰਨ
ਉਹ ਨਿਬੜ, ਉਹ ਨਹੀਂ, ਆ ਜੱਫੀ, ਆ ਜੱਫੀ ਪਾ, ਜੱਫੀ ਪਾ।
ਵਧੀਆ ਹੋ ਗਿਆ ਕੰਮ।
ਹਾਂ, ਨਹੀਂ ਲੜਨਾ ਯਾਰ, ਚਲੋ ਚੱਲ ਗਏ, ਚਲੋ ਯਾਰ, ਚਲੋ ਚੱਲ ਗਏ, ਚਲੋ ਆਓ ਚੱਲ ਗਏ ਘਰ ਨੂੰ ਚਲੋ। ਔਰ ਰਾਤ ਲਾਵਾਂਗੇ ਥੋੜੀ ਥੋੜੀ।
ਰਾਤ ਡੁੱਗ ਡੁਗਣਾ ਬੱਗੇ।
ਉਹ ਲਾ ਲਾ ਥੋੜੀ ਥੋੜੀ।